ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਲੋਕਾਂ ਨੂੰ ਲੱਗਦਾ ਸੀ ਕਿ ਗੁਰਿੰਦਰ ਸਿੰਘ ਢਿੱਲੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਨੇ, ਯਾਨੀ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਜਦੋਂ ਦੇ ਮਿਲੇ ਨੇ, ਪੰਜਾਬ ਦੇ ਵਿੱਚ ਸਿਰਫ ਇੱਕ ਗੱਲ ਫੈਲੀ ਹੈ। ਕਹਿੰਦੇ ਜੀ ਹੁਣ ਅਕਾਲੀ ਦਲ ਦੀ ਤਾਂ ਸਰਕਾਰ ਪੱਕੀ ਆ ਪੰਜਾਬ ਦੇ ਵਿੱਚ, ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੋਲੇ ਕਿਉਂ ਨਹੀਂ? ਪਰ ਕਹਿੰਦੇ ਜੀ ਗੁਰਿੰਦਰ ਸਿੰਘ ਢਿੱਲੋ ਵੋਟ ਬੈਂਕ ਹੈ ਇੱਕ ਆਪਣੇ ਆਪ ਦੇ ਵਿੱਚ, ਕਹਿੰਦੇ ATM ਆ ਜੀ ਉਹਨਾਂ ਦੇ ਕੋਲ ਵੋਟਾਂ ਦਾ। ਇਸ ਕਰਕੇ ਬਾਬਾ ਜੀ ਨੂੰ ਕਹਿੰਦੇ ਜੀ ਬਹੁਤ ਵੱਡੀ ਪਰਮਿਸ਼ਨ ਮਿਲੀ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਅੱਧਾ ਘੰਟਾ ਯਾਨੀ ਇੱਕ ਕਮਰੇ ਦੇ ਵਿੱਚ ਬਿਠਾ ਕੇ ਮੁਲਾਕਾਤ ਕਰਵਾਈ ਗਈ ਹੈ। ਤਾਂ ਉੱਤੋਂ ਲੋਕਾਂ ਨੂੰ ਲੱਗਦਾ ਸੀ ਕਿ ਗੁਰਿੰਦਰ ਸਿੰਘ ਢਿੱਲੋ ਜਿਨ੍ਹਾਂ ਦੇ ਉੱਤੇ ਐਕਸ਼ਨ ਨਹੀਂ ਹੋ ਸਕਦਾ, ਪਰ ਪੰਜਾਬ ਦੇ ਲੋਕਾਂ ਨੂੰ ਜਿਹੜੀ ਅੱਜ ਮੈਂ ਖਬਰ ਦਿਖਾਉਣ ਜਾ ਰਿਹਾ ਬੜੀ ਹੀ ਅਹਿਮ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਦਰਅਸਲ ਦੇ ਵਿੱਚ ਇੱਕ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਹੈ। ਔਰ ਦੂਜੇ ਪਾਸੇ ਇਸ ਖਬਰ ਦੇ ਨਾਲ ਜਿੰਨੇ ਵੀ ਬਾਬੇ ਨੂੰ ਚਾਹਣ ਵਾਲੇ ਲੋਕ ਨੇ ਉਹਨਾਂ ਦੀਆਂ ਵੀ ਅੱਖਾਂ ਖੁੱਲ੍ਹ ਜਾਣੀਆਂ ਨੇ, ਕਿਉਂਕਿ ਗੁਰਿੰਦਰ ਸਿੰਘ ਢਿੱਲੋ ਨੂੰ ਬਹੁਤ ਸਾਰੇ ਲੋਕ ਕਹਿ ਰਹੇ ਨੇ, ਕਹਿੰਦੇ ਜੀ ਆਪਣੇ ਆਪ ਦੇ ਵਿੱਚ ਉਹ ਰੱਬ ਨੇ, ਖੁਦ ਖੁਦਾ ਨੇ। ਬਹੁਤ ਸਾਰੇ ਕਮੈਂਟ ਮੇਰੀ ਵੀਡੀਓ ਦੇ ਥੱਲੇ ਆਏ ਜਿਹੜੀ ਮੈਂ ਸੁਬਾਹ ਪਾਈ ਸੀ, ਕਹਿੰਦੇ ਜੀ ਗੁਰਿੰਦਰ ਸਿੰਘ ਢਿੱਲੋ ਖੁਦ ਮਾਲਕ ਨੇ, ਯਾਨੀ ਰੱਬ ਨੇ, ਇਹ ਲੋਕਾਂ ਦਾ ਕਹਿਣਾ ਸੀ। ਪਰ ਜਿਹੜੀ ਮੁੱਖ ਮੰਤਰੀ ਦੇ ਐਕਸ਼ਨ ਦੀ ਖਬਰ ਅੱਜ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਮੈਂ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਪੰਜਾਬ ਦੇ ਲੋਕ ਗੁਰਿੰਦਰ ਸਿੰਘ ਢਿੱਲੋ ਬਾਰੇ ਕੀ ਕਹਿ ਰਹੇ ਨੇ, ਇਹ ਪੂਰੀ ਖਬਰ ਸੁਣਾਵਾਂਗੇ। ਔਰ ਬਿਕਰਮ ਸਿੰਘ ਮਜੀਠੀਆ ਜਿਹਨੂੰ ਕਹਿੰਦੇ ਜੀ ਨਾਭਾ ਦੀ ਜੇਲ੍ਹ ਦੇ ਵਿੱਚੋਂ ਗੁਰਿੰਦਰ ਸਿੰਘ ਢਿੱਲੋ ਯਾਨੀ ਡੇਰਾ ਮੁਖੀ ਬਿਆਸ ਬਾਹਰ ਲੈ ਕੇ ਆਉਣਗੇ, ਇਹਦੇ ਵਿੱਚ ਸੱਚਾਈ ਕਿੰਨੀ ਕੁ ਹੈ, ਇਹ ਖਬਰ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ ਬਿਕਰਮ ਮਜੀਠੀਆ ਬਾਰੇ ਔਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋ ਬਾਰੇ, ਇਹ ਖਬਰ ਸੁਣੋ। ਉਸ ਤੋਂ ਬਾਅਦ ਐਕਸ਼ਨ ਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਸੁਣੋ।
ਕੀ ਆ, ਅਹੁਦੇਦਾਰੀਆਂ ਵੀ ਮਿਲਦੀਆਂ, ਟਿਕਟਾਂ ਵੀ ਮਿਲਦੀਆਂ ਤੇ ਸਭ ਤੋਂ ਵੱਡੀ ਗੱਲ ਵੋਟਾਂ ਦਾ ATM ਆ ਇਹ ਡੇਰੇ। ਪਰ ਫੇਰ ਵੀ ਯਾਰ ਮੈਂ ਇੱਕ ਗੱਲ ਕਹਿਣਾ ਕਿ ਇਹਨਾਂ ਨੂੰ ਘੱਟ ਤੋਂ ਘੱਟ ਥੋੜਾ ਜਿਹਾ ਸੋਚ ਲੈਣਾ ਜ਼ਰੂਰ ਬਣਦਾ ਸੀਗਾ ਕਿ ਬਹੁਤ ਲੋਕ ਕੀ ਆ, ਐਡੇ ਕੀ ਆ ਲੋਕ ਮੰਦਬੁੱਧੀ ਨਹੀਂ ਬੈਠੇ ਕਿ ਲੋਕ ਕੁਛ ਤਾਂ ਸੋਚਣਗੇ। ਤਾਂ ਫਿਰ ਲੋਕ ਹੁਣ ਇਹ ਸੋਚ ਲੈਣਗੇ ਜੱਟ ਜੱਟਾਂ ਦੇ ਸਾਲੇ ਕੀ ਆ, ਰਲ ਕੇ ਕਰਦੇ ਘਾਲੇ ਮਾਲੇ। ਪਰ ਲੋਕ ਇਹ ਗੱਲ ਭਾਈ ਨਵੀਆਂ ਕੀ ਕਹਾਵਤਾਂ ਵੀ ਹੁਣ ਕੀ ਆ, ਤਾਂ ਹੀ ਘੜ ਘੜ ਕੇ ਤੁਹਾਡੇ ਮੂਹਰੇ ਰੱਖ ਰਹੇ ਆ। ਬਾਕੀ ਬਾਬਾ ਜੀ ਦੀ ਤਾਕਤ ਆਪਾਂ ਭਲੀ ਭਾਂਤ ਜਾਣਦੇ ਆ। ਮੋਹਨ ਭਾਗਵਤ ਵਰਗੇ ਲਾ ਲਓ, ਦੇਸ਼ ਦਾ ਹੋਮ ਮਿਨਿਸਟਰ ਅਮਿਤ ਸ਼ਾਹ ਵਰਗੇ ਹੋ ਗਏ, ਰਾਜਨਾਥ ਸਿੰਘ ਵਰਗੇ ਜਿਹੜੇ ਡਿਫੈਂਸ ਮਿਨਿਸਟਰ ਨੇ, ਤੇ ਮੋਦੀ ਤੱਕ ਜਿਹੜੇ ਲੋਕ ਨੇ, ਇਹ ਬਾਬੇ ਦੇ ਮੂਹਰੇ ਕੀ ਆ, ਲੰਮੇ ਪੈਂਦੇ ਆ। ਕਿਉਂ ਪੈਂਦੇ ਆ? ਕਿਉਂਕਿ ਬਾਬੇ ਦੇ ਕੋਲੇ ਕੀ ਆ, ਵੋਟਾਂ ਨੇ, ਮਤਲਬ ਕੀ ਆ, ਭੋਲੂ ਹੋਰੀਂ ਆ। ਤੇ ਭੋਲੂ ਹੋਰੀਂ ਕੀ ਆ, ਬਾਬੇ ਚੋਂ ਆਪਦਾ ਨਰੈਣ ਭਾਲਦੇ ਆ। ਸਭ ਤੋਂ ਲੱਖ ਲਾਹਨਤ ਮੈਂ ਕਹਿਣਾ ਵੀ ਜਦੋਂ ਕੀ ਆ ਡੇਰਾਵਾਦ ਤੇ ਇਹ ਸਾਰਾ ਸਿਸਟਮ ਦੇਖਦੇ ਆ ਨਾ, ਪਹਿਲਾਂ ਕੀ ਆ ਇੱਕ ਬਲਾਤਕਾਰੀ ਸਾਧ ਨੇ ਵੀ ਜਿਹੜਾ ਕੀ ਆ ਡੇਰਾ ਖੜਾ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਹੋਇਆ ਵੀ ਆਪਦੇ ਵਿਊ ਜ਼ਰੂਰ ਰੱਖਿਓ, ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ। ਇੱਕ ਬੰਦੇ ਨੇ ਚੌੜਾ ਹੋ ਕੇ ਬੜੀ ਕੀ ਆ ਗੱਲ ਲਿਖੀ ਸੀ, ਵੈਸੇ ਕੀਤਾ ਉਹਨੇ ਕਮੈਂਟ ਹੀ ਸੀ, ਕਹਿੰਦਾ ਦੋ ਜੱਟ ਕੀ ਆ ਪੰਜਾਬ, ਹਰਿਆਣੇ, ਰਾਜਸਥਾਨ ਨੂੰ ਮਗਰ ਲਾਈ ਫਿਰਦੇ ਆ ਸਾਡੇ ਭਾਈਚਾਰੇ ਦੇ। ਕਹਿੰਦਾ ਇੱਕ ਢਿੱਲੋਂ ਆ, ਇੱਕ ਸਿੱਧੂ ਆ, ਉਹ ਮੈਂ ਕਹਿੰਦਾ ਤੀਜਾ ਕੀ ਆ ਦਿਓਲ ਵੀ ਹੈਗਾ। ਤੇ ਪੰਜਾਬ ਦੇ ਵਿੱਚ ਲਗਭਗ 50,000 ਤੋਂ ਉੱਤੇ ਕੀ ਆ ਰਜਿਸਟਰਡ ਪਾਸਟਰ ਹੋ ਗਏ ਜਿਹੜੇ ਕੀ ਆ ਸਿੱਖ ਧਰਮ ਦੇ ਵਿੱਚ ਉਧਰਲੇ ਪਾਸੇ ਗਏ ਵੇ ਆ। ਐਵੇਂ ਨਹੀਂ ਲੋਕ ਕਹਿੰਦੇ, "हमें अपनों ने लूटा, गैरों में कहाँ दम था।" ਇੱਥੇ ਕਿਸ਼ਤੀ ਨਹੀਂ ਡੁੱਬੀ, ਪੂਰਾ ਪੰਜਾਬ ਹੀ ਡੁੱਬ ਗਿਆ। ਬਚਾ ਲੋ ਜੇ ਬਚਾਈਦਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਲੋਕ ਕੀ ਕਹਿ ਰਹੇ ਨੇ। ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਵਿੱਚੋਂ ਆ ਰਹੀਆਂ ਨੇ, ਪਰ ਗੁਰਿੰਦਰ ਸਿੰਘ ਢਿੱਲੋਂ ਦੇ ਜਿੰਨੇ ਵੀ ਸਮਰਥਕ ਨੇ, ਉਹ ਇਸ ਗੱਲ ਨੂੰ ਗੌਰ ਦੇ ਨਾਲ ਸੁਣਨ ਔਰ ਬਾਕੀ ਦੇ ਪੰਜਾਬ ਦੇ ਲੋਕ ਵੀ ਸੁਣ ਲੈਣ, ਕਿਉਂਕਿ ਜਿਹੜਾ ਰਾਮ ਰਹੀਮ ਸਰਸੇ ਵਾਲਾ ਸੀ, ਉਹ ਬਹੁਤ ਵੱਡਾ, ਬਹੁਤ ਵੱਡਾ, ਯਾਨੀ ਆਪਣੇ ਆਪ ਦੇ ਵਿੱਚ ਖੁਦਾ ਬਣਿਆ ਹੋਇਆ ਸੀ ਔਰ ਉਸਨੇ ਜਿਹੜੇ ਕ੍ਰਾਈਮ ਕੀਤੇ, ਉਹ ਸਾਰੇ ਅਕਸਰ ਹੀ ਜਾਣਦੇ ਨੇ, ਕਹਿਣ ਦੀ ਲੋੜ ਨਹੀਂ ਹੈ। ਪਰ ਉਸ ਬੰਦੇ ਨੂੰ ਲੱਗਦਾ ਸੀ ਕਿ ਮੈਂ ਰੱਬ ਹਾਂ। 6 ਕਰੋੜ ਦੀ ਆਬਾਦੀ ਰਜਿਸਟਰਡ ਸੀ, ਜਿਹੜੀ ਉਹਦੇ ਨਾਲ ਸੰਖਿਆ ਪਾਈ ਜਾਂਦੀ ਹੈ। ਤਾਂ 6 ਕਰੋੜ ਲੋਕ ਹੋਣ ਦੇ ਬਾਵਜੂਦ ਵੀ ਜੱਜ ਜਗਦੀਪ ਸਿੰਘ ਨੇ ਉਸ ਬੰਦੇ ਨੂੰ ਸਜ਼ਾ ਸੁਣਾ ਦਿੱਤੀ ਸੀ। ਪਰ ਜਿਹੜਾ ਹੁਣ ਇੱਥੇ ਜੀ ਗੁਰਿੰਦਰ ਸਿੰਘ ਢਿੱਲੋਂ ਹੈ, ਇਹਦੇ ਉੱਤੇ ਵੀ 6000 ਕਰੋੜ ਦਾ ਮਾਮਲਾ, ਯਾਨੀ 6000 ਕਰੋੜ ਦਾ ਘੁਟਾਲਾ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਔਰ ਉਹਨਾਂ ਦੇ ਸਮਰਥਕ ਇਹ ਗੱਲ ਨੂੰ ਇਸ ਤਰ੍ਹਾਂ ਸਮਝ ਰਹੇ ਨੇ ਕਿ ਗੁਰਿੰਦਰ ਸਿੰਘ ਢਿੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਜੀ ਜੇਲ੍ਹ ਦੇ ਵਿੱਚੋਂ ਬਾਹਰ ਲਿਆ ਸਕਦੇ ਨੇ। ਤੇ ਉਹ ਗਏ ਕਿਹਦੇ ਕਹਿਣ ਤੇ ਸੀ? ਪਹਿਲੀ ਖਬਰ ਤੁਹਾਡੇ ਸਾਹਮਣੇ ਇਹ ਵੀ ਸ਼ੇਅਰ ਕਰ ਦਿੰਨੇ ਆ, ਕਿਉਂਕਿ ਬੀਜੇਪੀ ਨੇ ਦਰਅਸਲ ਦੇ ਵਿੱਚ ਨਰਿੰਦਰ ਮੋਦੀ ਹੋਵੇ ਚਾਹੇ ਹੋਵੇ ਅਮਿਤ ਸ਼ਾਹ, ਸਿੱਧੀ ਗੱਲਬਾਤ ਗੁਰਿੰਦਰ ਸਿੰਘ ਢਿੱਲੋਂ ਦੀ ਉਹਨਾਂ ਨਾਲ ਹੈ। ਇਸ ਕਰਕੇ ਪੰਜਾਬ ਦੇ ਅੰਦਰ ਬਹੁਤ ਵੱਡਾ ਛੱਪਾ ਉਹਦਾ ਬਣਿਆ ਹੋਇਆ ਸੀ। ਪਰ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤੇ ਸਾਡੇ ਲੋਕਾਂ ਨੇ ਇਹ ਸਮਝਿਆ ਕਿ ਪੰਜਾਬ ਦਾ ਮੁੱਖ ਮੰਤਰੀ ਹੋ ਸਕਦਾ ਡਰ ਗਿਆ ਜਾਂ ਗੱਲ ਕੀ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦੇ ਉੱਤੇ ਐਕਸ਼ਨ ਕਰ ਦਿੱਤਾ ਹੈ। ਯਾਨੀ ਬਾਦਲਾਂ ਦੇ ਵੀ ਹੋਸ਼ ਉੱਡੇ ਨੇ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਐਕਟਿਵ ਫੇਰ ਤੋਂ ਹੋ ਚੁੱਕੇ ਨੇ। ਬਾਦਲਾਂ ਦੀ ਔਰ ਮਜੀਠੀਏ ਦੀ ਜਿਹੜੀ ਰੇਲ ਮੁੱਖ ਮੰਤਰੀ ਨੇ ਬਣਾਉਣੀ ਹੈ, ਉਹ ਤੁਹਾਡੇ ਸਾਹਮਣੇ ਹੈ, ਕਿਉਂਕਿ ਹੁਣ ਪੰਜਾਬ ਦੀ ਸਰਕਾਰ ਨੇ ਇੱਕ ਹੋਰ ਜੱਬ ਖੜਾ ਕਰ ਦਿੱਤਾ ਬਿਕਰਮ ਸਿੰਘ ਮਜੀਠੀਆ ਨੂੰ। ਯਾਨੀ ਵਿਜੀਲੈਂਸ ਬਿਊਰੋ ਬੜੀ ਵਾਰ ਤੁਸੀਂ ਵੀ ਵੇਖਿਆ ਵੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਬਹੁਤ ਸਾਰੇ ਖਾਤੇ ਪਾਏ ਗਏ ਬਿਕਰਮ ਸਿੰਘ ਮਜੀਠੀਆ ਦੇ। ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਤੇ ਛਾਪੇਮਾਰੀ ਚੱਲੀ। ਕਹਿੰਦੇ ਜੀ ਮਸ਼ੋਬਰਾ ਦੇ ਵਿੱਚ ਔਰ ਦੂਜੇ ਪਾਸੇ ਹਿਮਾਚਲ ਦੇ ਵਿੱਚ ਬਹੁਤ ਸਾਰੀ ਪ੍ਰਾਪਰਟੀ ਬਿਕਰਮ ਸਿੰਘ ਮਜੀਠੀਆ ਦੀ। ਆਲਰੇਡੀ ਪਹਿਲਾਂ ਬਿਕਰਮ ਸਿੰਘ ਮਜੀਠੀਆ ਤੇ ਇਹ ਖੁਲਾਸਾ ਹੋ ਚੁੱਕਿਆ ਹੈ ਔਰ ਹੁਣ ਵਿਜੀਲੈਂਸ ਬਿਊਰੋ ਫੇਰ ਤੋਂ ਬਿਕਰਮ ਸਿੰਘ ਮਜੀਠੀਆ ਦੇ ਹੱਥ ਪੈਰ ਬੰਨ੍ਹਣ ਜਾ ਰਹੀ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਕਢਾਉਣ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਬਹੁਤ ਵੱਡੀ ਚਾਲ ਚੱਲਣੀ ਆ ਗੁਰਿੰਦਰ ਸਿੰਘ ਢਿੱਲੋ ਨੇ। ਪਰ ਪੰਜਾਬ ਦੀ ਸਰਕਾਰ ਇੱਕ ਪਾਸੇ ਖੜੀ ਹੈ, ਉਹਨਾਂ ਦੇ ਨਾਲ ਪੰਜਾਬ ਦੇ ਲੋਕ ਖੜੇ ਨੇ, ਪੰਜਾਬ ਦਾ ਪ੍ਰਸ਼ਾਸਨ ਖੜਾ ਹੈ, ਜਿਹਦੇ ਉੱਤੇ ਬੜੀ ਸਖਤੀ ਦੇ ਨਾਲ ਗੁਰਿੰਦਰ ਸਿੰਘ ਢਿੱਲੋ ਨੇ ਆਪਣੀ ਹਵਾ ਬਣਾ ਕੇ ਪੰਜਾਬ ਦੇ ਵਿੱਚ ਔਰ ਬਾਕੀ ਦੇ ਲੋਕਾਂ ਨੂੰ ਇਹ ਮੈਸੇਜ ਦਿੱਤਾ ਕਿ ਮੇਰੀ ਪਾਵਰ ਬਹੁਤ ਸਾਰੀ ਹੈ, ਪਰ ਨਹੀਂ, ਇਹ ਵੀ ਇੱਕ ਗਲਤ ਫਹਿਮੀ ਦੇ ਵਿੱਚ ਹੈ, ਕਿਉਂਕਿ ਜਿਹੜੇ ਸਰਸੇ ਵਾਲੇ ਸਾਧ ਨੂੰ ਚੱਕਿਆ ਸੀ, ਉਹਦੀ ਪਾਵਰ ਇਹਨਾਂ ਨਾਲੋਂ ਚੌਗੁਣੀ ਸੀ। ਇਸ ਕਰਕੇ ਜਦੋਂ ਰੱਬ ਦੀ ਮਾਰ ਪੈਂਦੀ ਹੈ, ਇੱਕ ਪਾਸੇ ਲੋਕਾਂ ਨੂੰ ਸਿੱਧੇ ਰਾਹ ਪਾਉਣ ਦੀ ਗੱਲ ਕਰਦੇ ਨੇ, ਪਰ ਦੂਜੇ ਪਾਸੇ ਵੱਡੇ ਤਸਕਰਾਂ ਦਾ ਸਾਥ ਸ਼ਰੇਆਮ ਕਹਿੰਦੇ ਜੀ, ਜੇਕਰ ਮੇਰੀ ਰਿਸ਼ਤੇਦਾਰੀ ਹੈ, ਚਾਹੇ ਬੰਦਾ ਨਸ਼ੇ ਦਾ ਤਸਕਰ ਹੈ, ਮੈਂ ਤਾਂ ਉਸ ਨੂੰ ਮਿਲੂਗਾ। ਇਹ ਗੁਰਿੰਦਰ ਸਿੰਘ ਢਿੱਲੋ ਨੇ, ਲੋਕ ਕਹਿ ਰਹੇ ਨੇ ਜੀ, ਕਹਿੰਦੇ ਸਾਬਤ ਕਰ ਦਿੱਤਾ ਹੈ। ਪਰ ਹੁਣ ਗੁਰਿੰਦਰ ਸਿੰਘ ਢਿੱਲੋ ਤੇ ਬਹੁਤ ਸਾਰੀਆਂ ਉਂਗਲਾਂ ਪੰਜਾਬ ਦੇ ਵਿੱਚ ਉੱਠ ਰਹੀਆਂ ਨੇ, ਬਹੁਤ ਸਾਰੇ ਲੋਕ ਵਿਰੋਧ ਕਰ ਰਹੇ ਨੇ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।